ਰਹਿਣੀ, ਮੋਹ ਮਾਇਆ ਛੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਇਹ ਰਿਸ਼ਤੇ ਨਾਤਿਆਂ ਤੋਂ ਹੋ ਜਾ ਹੁਣ ਅੱਡ ਬੰਦਿਆ। ਇਹ ਰਿਸ਼ਤੇ ਨਾਤਿਆਂ ਤੋਂ ਹੋ ਜਾ ਤੂੰ ਵੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਇਹ ਚੋਰੀਆਂ ਠੱਗੀਆਂ ਤੂੰ ਕਿਹਦੇ ਲਈ ਕਰਦਾ ਏ? ਤੂੰ ਆਪਣੇ ਟੱਬਰ ਲਈ ਦੂਜਿਆਂ ਨਾਲ ਲੜਦਾ ਏ। ਸਭ ਰਿਸ਼ਤੇ ਝੂਠੇ ਨੇ, ਫਾਹਾ ਤੂੰ ਵੱਢ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਜ਼ਿੰਦਗੀ ਦਾ ਮੇਲਾ ਏ, ਮੇਲੇ ਵਿੱਚ ਖੋ ਜਾਣਾ। ਤੂੰ ਫਿਕਰ ਕਿਉਂ ਕਰਦਾ ਏ, ਜੋ ਲਿਖਿਆ ਹੋ ਜਾਣਾ। ਝੰਡੇ ਤੂੰ ਸੁਰਤ ਦੇ ਝੂਟੇ ਨਾ ਗੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਲਾਲਚ ਵਿੱਚ ਫਸ ਗਿਆ ਤੂੰ, ਕੁਝ ਪੱਲੇ ਨਹੀਂ ਪੈਣਾ। ਦੁਨੀਆ ਇਹ ਦੋ ਮੂੰਹੀ ਏ, ਇਸ ਤੋਂ ਕੀ ਦੱਸ ਲੈਣਾ। ਦੁਨੀਆ ਦੋ ਮੂੰਹੀ ਏ, ਇਸ ਤੋਂ ਕੀ ਦੱਸ ਲੈਣਾ। ਅੱਜ ਖੁੱਲ ਗਏ ਕਹਿ ਲੈ ਤੂੰ, ਗੁੱਸਾ ਲੈ ਕੱਢ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਜੰਗਲਾਂ ਵਿੱਚ ਜਾ ਕੇ ਤੂੰ ਰੱਬ ਨੂੰ ਕਿਉਂ ਭਾਲਦਾ ਏ? ਰੱਬ ਦਿਲ ਦੇ ਅੰਦਰ ਏ, ਐਵੇਂ ਸਮਾਂ ਕਿਉਂ ਗਾਲਦਾ ਏ? ਕਿਸੇ ਕੰਮ ਦੇ ਨਹੀਂ ਰਹਿਣੇ ਤੇਰੇ ਹੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਇਹ ਗੇੜ ਚੁਰਾਸੀ ਦਾ ਬੰਦਾ ਆਉਂਦਾ ਜਾਂਦਾ ਏ, ਜੋ ਬੀਜਿਆ ਬੰਦੇ ਨੇ ਉਹੀ ਫਿਰ ਖਾਂਦਾ ਏ। ਭੋਲੇ ਭੋਲੇ ਲੋਕਾਂ ਨੂੰ ਐਵੇਂ ਨਾ ਠੱਗ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ। ਜੇ ਜ਼ਿੰਦਗੀ ਨਹੀਂ ਰਹਿਣੀ, ਮੋਹ ਮਾਇਆ ਛੱਡ ਬੰਦਿਆ।